ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਇੱਕ ਖਾਸ ਤਰੀਕਾ ਤੁਹਾਡੇ ਨਾਲ ਸਾਂਝਾ ਕਰਾਂਗੇ। ਜੇਕਰ ਤੁਸੀਂ ਇਸ ਤਰੀਕੇ ਨੂੰ ਥੋੜ੍ਹੇ ਸਮੇਂ ਲਈ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹੋ ਤਾਂ ਯਕੀਨ ਮੰਨਿਓ, ਲੋਕ ਤੁਹਾਨੂੰ ਸਲੂਟ ਮਾਰਨਗੇ। ਪੀਰ ਮੁਰਸ਼ਦ ਆਪ ਕਹਿਣਗੇ, ਦੱਸ ਤੇਰਾ ਕੀ ਕੰਮ ਹੈ? ਪੀਰ ਮੁਰਸ਼ਦ ਤੁਹਾਡੀ ਹਰ ਇੱਕ ਮੁਰਾਦ ਪੂਰੀ ਕਰਨਗੇ। ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਭਰ ਜਾਣਗੀਆਂ। ਤੁਹਾਨੂੰ ਲੱਗੇਗਾ ਕਿ ਜੀਵਨ ਸਵਰਗ ਹੈ। ਇਹ ਤਰੀਕਾ ਕਾਂਸ਼ੀਨਾਥ ਨੇ ਆਪਣੀ ਵੀਡੀਓ ਵਿੱਚ ਵੀ ਦੱਸਿਆ ਹੋਇਆ ਹੈ, ਕਿਉਂਕਿ ਉਹ ਪੀਰਾਂ ਫਕੀਰਾਂ ਨੂੰ ਬਹੁਤ ਨੇੜੇ ਤੋਂ ਜਾਣਦੇ ਨੇ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਤਰੀਕੇ ਅਜਮਾਏ ਨੇ। ਅੱਜ ਦੇਖ ਲਓ, ਉਹਨਾਂ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਤਾਂ ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਅੱਜ ਕੱਲ੍ਹ ਲੋਕਾਂ ਦੇ ਵਿੱਚ ਗੁੱਸਾ ਬਹੁਤ ਹੈ ਤੇ ਹੰਕਾਰ ਵੀ ਬਹੁਤ ਹੈ। ਇਸ ਕਰਕੇ ਉਹ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁਖੀ ਰਹਿੰਦੇ ਨੇ। ਇਹਨਾਂ ਕਰਕੇ ਉਹਨਾਂ ਲੋਕਾਂ ਦੀਆਂ ਮੁਰਾਦਾਂ ਪੂਰੀਆਂ ਨਹੀਂ ਹੁੰਦੀਆਂ ਤੇ ਬਾਅਦ ਵਿੱਚ ਉਹ ਲੋਕ ਪਛਤਾਉਂਦੇ ਨੇ ਕਿ ਮੈਂ ਜਿੱਧਰ ਵੀ ਜਾਂਦਾ, ਮੈਨੂੰ ਦੁੱਖ ਹੀ ਮਿਲਦਾ ਹੈ, ਲੱਗਦਾ ਰੱਬ ਮੇਰੇ ਹੱਥ ਧੋ ਕੇ ਪਿੱਛੇ ਪੈ ਚੁੱਕਿਆ ਹੈ। ਪਰ ਜੋ ਤਰੀਕਾ ਆਪਾਂ ਤੁਹਾਡੇ ਨਾਲ ਹੁਣ ਸਾਂਝਾ ਕਰਨ ਜਾ ਰਹੇ ਹਾਂ, ਉਸ ਤਰੀਕੇ ਨਾਲ ਯਕੀਨ ਮੰਨਿਓ, ਤੁਹਾਡੀ ਜ਼ਿੰਦਗੀ ਵਿੱਚ ਦੁੱਖ ਨਹੀਂ ਆਉਣਗੇ। ਤੁਸੀਂ ਹਮੇਸ਼ਾ ਖੁਸ਼ੀਆਂ ਦੇ ਵਿੱਚ ਆਪਣਾ ਜੀਵਨ ਬਤੀਤ ਕਰੋਗੇ। ਇਹ ਤਰੀਕੇ ਨੂੰ ਪੂਰੀ ਸਮਝਾਉਣ ਲਈ ਕਾਸ਼ੀਨਾਥ ਨੇ ਇੱਕ ਫਕੀਰ ਦੀ ਰਿਹਰਸਲ ਤੇ ਰੀਅਲ ਸਟੋਰੀ ਸਾਂਝੀ ਕੀਤੀ ਹੈ। ਮੈਂ ਵੀ ਤੁਹਾਨੂੰ ਉਹ ਸਟੋਰੀ ਸੁਣਾਉਣ ਜਾ ਰਿਹਾ ਤਾਂ ਜੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਸਮਝ ਸਕੋ, ਤਾਂ ਆਪਣੀ ਜ਼ਿੰਦਗੀ ਵਿੱਚ ਅਪਲਾਈ ਕਰਕੇ ਹਮੇਸ਼ਾ ਖੁਸ਼ ਰਹਿ ਸਕੋ, ਕਿਉਂਕਿ ਆਪਾਂ ਪੀਰਾਂ ਫਕੀਰਾਂ ਨਾਲ ਆਪਣੀ ਜ਼ਿੰਦਗੀ ਲਾਈ ਹੈ, ਲੇਕਿਨ ਉਹਨਾਂ ਦੇ ਲੇਖੇ ਆਪਾਂ ਆਪਣੀ ਜ਼ਿੰਦਗੀ ਲਾਈ ਹੈ ਤੇ ਉਹਨਾਂ ਤੋਂ ਸਿੱਖ ਕੇ ਹੀ ਆਪਾਂ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਵਧੀਆ ਢੰਗ ਨਾਲ ਬਤੀਤ ਕਰਨੀ ਹੈ। ਤਾਂ ਕਾਂਸ਼ੀਨਾਥ ਦੱਸਦੇ ਨੇ, ਬਠਿੰਡੇ ਵੱਲ ਦੀ ਗੱਲ ਹੈ। ਉਦੋਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀ। ਇੰਨੀ ਗਰਮੀ ਪੈ ਰਹੀ ਸੀ ਕਿ ਪੈਰ ਸੜ ਰਹੇ ਸੀ। ਉਸ ਗਰਮੀ ਦੇ ਵਿੱਚ ਫਕੀਰ ਤੁਰਿਆ ਜਾ ਰਿਹਾ ਸੀ। ਚਲਦੇ ਚਲਦੇ ਉਹ ਫਕੀਰ ਨੂੰ ਬਹੁਤ ਪਿਆਸ ਲੱਗਦੀ ਹੈ। ਫਕੀਰ ਸੋਚਦਾ ਕਿ ਪਾਣੀ ਪੀਤਾ ਜਾਵੇ। ਫਕੀਰ ਇੱਕ ਦਰਵਾਜ਼ਾ ਖੜਕਾਉਂਦਾ ਤੇ ਅੰਦਰੋਂ ਇੱਕ ਬੀਬੀ ਬਾਹਰ ਆਉਂਦੀ ਹੈ। ਤਾਂ ਫਕੀਰ ਉਸ ਬੀਬੀ ਨੂੰ ਕਹਿੰਦਾ ਹੈ, ਇੱਕ ਗਲਾਸ ਪਾਣੀ ਪੀਣ ਨੂੰ ਮਿਲ ਜਾਵੇਗਾ? ਹੁਣ ਉਹ ਬੀਬੀ ਵਿਚਾਰੀ ਅੱਕੀ ਥੱਕੀ ਘਰੋਂ ਸੀ। ਉਹ ਫਕੀਰ ਨੂੰ ਕਹਿੰਦੀ ਹੈ, ਹੈ ਨਹੀਂ, ਸਾਡੇ ਘਰ ਪਾਣੀ ਹੈ ਨਹੀਂ। ਉਹ ਫਕੀਰ ਕਹਿੰਦਾ, ਇੱਕ ਗਲਾਸ ਪਾਣੀ ਹੀ ਮੰਗਿਆ, ਤੂੰ ਇੰਜ ਕਰਦੀ ਪਈ ਐ ਜਿਵੇਂ ਜਾਨ ਮੰਗੀ ਹੈ। ਅੰਦਰੋਂ ਇੱਕ ਗਲਾਸ ਪਾਣੀ ਲਿਆ ਕੇ ਪਿਆ ਦੇ, ਗਰਮੀ ਬਹੁਤ ਹੈ। ਉਹ ਬੀਬੀ ਸੋਚਦੀ ਹੈ, ਹੁਣ ਪਾਣੀ ਲੈਣ ਲਈ ਜਾਵਾਂਗੀ, ਫੇਰ ਆਵਾਂਗੀ। ਉਹ ਬੀਬੀ ਫਕੀਰ ਨੂੰ ਕਹਿੰਦੀ ਹੈ ਕਿ ਤੈਨੂੰ ਕਿਹਾ ਨਾ ਪਾਣੀ ਨਹੀਂ ਹੈ, ਸਾਡੇ ਘਰ ਦਾ ਪਾਣੀ ਖਾਰਾ ਹੈ।
ਜੋ ਨਲਕਾ ਲੱਗਿਆ ਉਸ ਦੇ ਵਿੱਚੋਂ ਬਹੁਤ ਖਾਰਾ ਪਾਣੀ ਆਉਂਦਾ ਹੈ। ਉਹ ਫਕੀਰ ਕਹਿੰਦਾ ਹੈ, ਬੀਬੀ, ਜੋ ਖਾਰਾ ਆਉਂਦਾ ਹੈ ਉਹ ਖਾਰਾ ਹੀ ਰਹੂਗਾ, ਹੁਣ ਮਿੱਠਾ ਨਹੀਂ ਹੋਵੇਗਾ। ਇੰਨੀ ਗੱਲ ਕਹਿ ਕੇ ਉਹ ਫਕੀਰ ਉੱਥੋਂ ਚਲਾ ਜਾਂਦਾ ਹੈ। ਉੱਥੋਂ ਇੱਕ ਗਰੀਬ ਇਨਸਾਨ ਸੀ, ਉਸ ਫਕੀਰ ਨੂੰ ਜਾ ਕੇ ਕਹਿੰਦਾ, ਪਾਣੀ ਪਿਆ। ਉਹ ਕਹਿੰਦਾ, ਲਓ ਬਾਬਾ ਜੀ, ਪਾਣੀ ਪੀਓ, ਰੋਟੀ ਵੀ ਖਾਓ। ਉਹ ਗਰੀਬ ਕਹਿੰਦਾ ਕਿ ਰੋਟੀ ਤਾਂ ਹੈ, ਪਰ ਅਚਾਰ ਦੇ ਨਾਲ। ਫਕੀਰ ਨੂੰ ਕੀ ਸੀ, ਰੁੱਖੀ ਸਿੱਖੀ ਨਾਲ ਫਕੀਰ ਕਹਿੰਦਾ, ਚੱਲ ਲੈ ਕੇ ਆ, ਅਚਾਰ ਦੇ ਨਾਲ ਦੇ ਦੋ। ਤੇ ਉਹ ਫਕੀਰ ਅਚਾਰ ਨਾਲ ਰੋਟੀ ਖਾ ਜਾਂਦਾ ਹੈ ਤੇ ਆਖਦਾ ਹੈ, ਅੱਜ ਤੋਂ ਬਾਅਦ ਤੈਨੂੰ ਸਲੂਟ ਵੱਜਾ ਕਰਨਗੇ। ਗਰੀਬ ਆਖਦਾ ਹੈ ਕਿ ਸੱਤ ਵਚਨ ਬਾਬਾ ਜੀ। ਇੰਨੀ ਗੱਲ ਕਹਿ ਕੇ ਫਕੀਰ ਚਲਾ ਜਾਂਦਾ ਹੈ ਤੇ ਅੱਜ ਵੀ ਉਸ ਸ਼ਹਿਰ ਵਿੱਚ ਉਹਨਾਂ ਦੇ ਘਰ ਦਾ ਪਾਣੀ ਖਾਰਾ ਹੈ ਤੇ ਬਾਕੀ ਸਾਰੇ ਪਿੰਡ ਦਾ ਪਾਣੀ ਮਿੱਠਾ ਨਿਕਲ ਆਉਂਦਾ ਹੈ, ਪਰ ਉੱਥੋਂ ਖਾਰਾ ਹੀ ਨਿਕਲ ਰਹਿੰਦਾ ਹੈ। ਅੱਜ ਵੀ ਉਹ ਪਰਿਵਾਰ ਉਸ ਫਕੀਰ ਨੂੰ ਲੱਭਦਾ ਫਿਰਦਾ ਹੈ, ਪਰ ਉਹ ਫਕੀਰ ਨਹੀਂ ਲੱਭਿਆ। ਉਹਨਾਂ ਦਾ ਘਰ ਪਾਣੀ ਖਾਰਾ ਹੀ ਆਉਂਦਾ ਹੈ। ਉਹ ਪਾਣੀ ਬਾਹਰੋਂ ਲਿਆ ਕੇ ਵਰਤਦੇ ਨੇ, ਮਿੱਠਾ ਪਾਣੀ ਵਰਤਦੇ ਨੇ, ਪਰ ਘਰ ਦਾ ਪਾਣੀ ਹਮੇਸ਼ਾ ਖਾਰਾ ਰਹਿੰਦਾ ਹੈ। ਜਿਸ ਨੂੰ ਫਕੀਰ ਕਹਿ ਕੇ ਗਏ ਸੀ ਕਿ ਤੈਨੂੰ ਸਲੂਟ ਵੱਜਣਗੇ, ਉਸ ਇਨਸਾਨ ਘਰ ਦੋ ਧੀਆਂ ਹੋਈਆਂ ਨੇ ਤੇ ਦੋਵੇਂ ਅੱਜ ਜੱਜ ਨੇ ਤੇ ਸਲੂਟ ਆਪੇ ਵੱਜਦੇ ਨੇ। ਉਹ ਵੀ ਇਨਸਾਨ ਫਕੀਰ ਨੂੰ ਯਾਦ ਕਰਦਾ ਹੈ ਤੇ ਲੱਭਦਾ ਹੈ, ਪਰ ਫਕੀਰ ਕਿੱਥੇ ਲੱਭਦੇ ਨੇ? ਇੱਥੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਕਦੇ ਵੀ ਆਪਾਂ ਪੀਰਾਂ ਫਕੀਰਾਂ ਨੂੰ ਮਾੜਾ ਨਾ ਬੋਲੀਏ, ਕਦੇ ਵੀ ਕਿਸੇ ਨੂੰ ਵੀ ਮਾੜਾ ਨਾ ਬੋਲੀਏ, ਕਿਉਂਕਿ ਜੇਕਰ ਆਪਾਂ ਸਾਰਿਆਂ ਨੂੰ ਮਿੱਠਾ ਬੋਲਾਂਗੇ, ਸਾਰਿਆਂ ਦੇ ਵਿੱਚ ਪਿਆਰ ਵੰਡਾਂਗੇ, ਤਾਂ ਪਿਆਰ ਹੀ ਆਪਣੇ ਕੋਲ ਆਵੇਗਾ, ਤਾਂ ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ੀਆਂ ਰਹਿਣਗੀਆਂ। ਸਾਈਂ ਜੀ ਵੀ ਆਖਦੇ ਸੀ ਕਿ ਜੇਕਰ ਤੁਹਾਨੂੰ ਕਦੀ ਲੱਗੇ ਕਿ ਇਹ ਫਕੀਰ ਪਹੁੰਚੇ ਹੋਏ ਫਕੀਰ ਨੇ, ਤਾਂ ਉਹਨਾਂ ਅੱਗੇ ਹੱਥ ਜੋੜ ਕੇ ਖੜ੍ਹੇ ਹੋ ਜਾਓ। ਸੱਚੇ ਤੇ ਪਹੁੰਚੇ ਹੋਏ ਫਕੀਰ ਦੀ ਜੇਕਰ ਪਿੱਠ ਵਿਖ ਜਾਵੇ ਤੇ ਸੱਤ ਪੀੜ੍ਹੀਆਂ ਤਰ ਜਾਂਦੀਆਂ ਨੇ। ਇਸੇ ਕਰਕੇ ਕਦੀ ਵੀ ਪੀਰਾਂ ਫਕੀਰਾਂ ਨੂੰ ਮਾੜਾ ਨਾ ਬੋਲੋ, ਕਿਉਂਕਿ ਪੀਰ ਫਕੀਰ ਜੇਕਰ ਇੱਕ ਵਾਰ ਵਚਨ ਕਰ ਦੇਣ, ਫਿਰ ਬਹੁਤ ਮਾੜਾ ਹੋ ਜਾਂਦਾ ਹੈ। ਜੇਕਰ ਸਹੀ ਵਚਨ ਕਰ ਦੇਣ ਤਾਂ ਬੇੜਾ ਪਾਰ ਹੋ ਜਾਂਦਾ ਹੈ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ ਦੀ।